ਰਾਜ ਪੱਧਰੀ ਸਮਾਗਮ ਦਾ ਮਕਸਦ ਇਹ ਹੁੰਦਾ, ਜਦੋਂ ਆਪਾਂ ਕੋਈ ਵੀ ਦਿਨ ਮਨਾਉਂਦੇ ਹਾਂ ਜੀ, ਉਸ ਬਿਮਾਰੀ ਬਾਰੇ ਵਿਚਾਰ ਚਰਚਾ ਕੀਤਾ ਜਾਵੇ ਜੀ। ਔਰ ਜਿਨ੍ਹਾਂ ਨੇ ਅੱਛਾ ਕੰਮ ਕੀਤਾ, ਜਿਨ੍ਹਾਂ ਨੇ ਚਾਹੇ ਜਿਹੜੇ ਤੁਹਾਡੇ ਟੈਸਟਿੰਗ ਸੈਂਟਰਸ ਹੈ ਜਾਂ ਜਿਹੜੇ ਐਂਟੀ ਰੀਟਰੋਵਾਇਰਲ ਜਿਹੜੇ ਇਲਾਜ ਕਰਦੇ ਆ, ਬਹੁਤ ਸਾਰੇ ਐਨਜੀਓਜ਼ ਆ ਜਿਨ੍ਹਾਂ ਨੇ ਬਹੁਤ ਅੱਛਾ ਕੰਮ ਕੀਤਾ, ਡਿਫਰੈਂਟ ਡਿਪਾਰਟਮੈਂਟਸ ਹੈ। ਇਹਦੇ 'ਚ ਅਲੱਗ-ਅਲੱਗ ਬੰਦਿਆਂ ਦੀ ਕੰਟਰੀਬਿਊਸ਼ਨ ਹੈ ਜੀ, ਜਿਹੜੇ ਜਿਸ ਤਰ੍ਹਾਂ ਜਿਹੜੇ ਜਿੰਨੇ ਵੀ ਸਾਡੇ ਬਲੱਡ ਬੈਂਕ ਹੈ, ਉਹ ਸੇਫ ਬਲੱਡ ਵਾਸਤੇ। ਇਸੇ ਤਰ੍ਹਾਂ ਜਿਹੜੇ ਬੱਚਿਆਂ ਦੇ ਵਿੱਚ ਆ ਜਿਹੜੀ ਐਜੂਕੇਸ਼ਨਲ ਕੰਪਨੀ, ਜਿਹਨੂੰ ਅਸੀਂ information education communication IEC activities ਹੈ, ਕਿ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ, ਹਰ ਯੂਥ ਨੂੰ ਪਤਾ ਹੋਣਾ ਚਾਹੀਦਾ ਕਿ ਚਾਹੇ HIV AIDS ਹੈ ਜਾਂ ਹੈਪੇਟਾਈਟਸ ਬੀ ਐਂਡ ਸੀ ਹੈ, ਇਹਦੇ ਜਿਹੜੇ ਤਿੰਨ ਪ੍ਰਿੰਸੀਪਲ ਮੋਡ ਆਫ ਸਪਰੈਡ ਹੈ, ਉਹ ਕਿਹੜੇ ਕਿਹੜੇ ਆ। ਜੇ ਉਹਨਾਂ ਨੂੰ ਪਤਾ ਹੋਏਗਾ ਕਿ ਸੈਕਸ਼ੂਅਲ ਟਰਾਂਸਮਿਸ਼ਨ ਤੋਂ ਕਿੱਦਾਂ ਬਚਣਾ, ਸ਼ੇਅਰਿੰਗ ਆਫ ਸਿਰਿੰਜਸ ਨਹੀਂ ਕਰਨੀ, ਔਰ ਚਲੋ ਜਿਹੜਾ ਮਦਰ ਟੂ ਚਾਈਲਡ ਹੈਗਾ, ਉਹਦੇ ਵਾਸਤੇ ਵੀ ਉਹ ਜਿਹੜੀ ਜੇ ਮਦਰ ਪ੍ਰੋਪਰ ਟ੍ਰੀਟਮੈਂਟ ਲਏਗੀ ਤਾਂ ਉਹਦਾ ਬੱਚਾ HIV positive mother ਦਾ ਬੱਚਾ ਵੀ ਜਿਹੜਾ ਨਾਰਮਲ ਬੱਚਾ ਹੋ ਸਕਦਾ। ਸੋ ਇਹ ਜੇ ਸਾਰੀਆਂ ਗੱਲਾਂ ਲੋਕਾਂ ਨੂੰ ਪਤਾ ਹੋਣਗੀਆਂ ਤਾਂ ਆਪਾਂ ਜਿਹੜੀ ਬਿਮਾਰੀ ਹੈ ਉਹਨੂੰ ਕੰਟਰੋਲ ਕਰ ਸਕਦੇ ਹਾਂ, ਕਿਉਂਕਿ ਇਹਦੀ ਰੋਕਥਾਮ ਹੀ, prevention is the cure। ਤੇ ਅਦਰਵਾਈਜ਼ ਜੇ ਬਿਮਾਰੀ ਹੋ ਗਈ ਹੈ, ਫਿਰ ਕੋਈ ਗੱਲ ਨਹੀਂ, ਡਿਸਪੇਅਰ ਕਰਨ ਵਾਲੀ ਗੱਲ ਨਹੀਂ ਹੈ ਜੀ। ਫਿਰ ਵੀ ਤੁਸੀਂ ਇੱਕ ਨਾਰਮਲ ਜਾਂ ਨਾਰਮਲ ਲਾਈਫ ਲੀਡ ਕਰ ਸਕਦੇ ਹੋ, ਜੇ ਤੁਸੀਂ ਪ੍ਰੋਪਰ ਟ੍ਰੀਟਮੈਂਟ ਲੈਂਦੇ ਹੋ, ਸਾਰੀਆਂ ਪ੍ਰੀਕਾਸ਼ਨ ਲੈਂਦੇ ਹੋ, ਤੇ ਉਹਦੇ ਬਾਵਜੂਦ ਵੀ ਤੁਸੀਂ ਨਾ ਤਾਂ ਅੱਗੇ ਸਪਰੈਡ ਕਰੋਗੇ, ਤੁਸੀਂ ਆਪਣੀ ਸਿਹਤ ਵੀ ਤੁਹਾਡੀ ਅੱਛੀ ਰਹੇਗੀ। ਸੋ ਇਹ ਸਾਰੀ ਜਿਹੜੀ ਜਾਣਕਾਰੀ ਹੈ ਲੋਕਾਂ ਨਾਲ ਸਾਂਝੀ ਕਰਨੀ, ਇਹਦੇ ਬਾਰੇ ਵਿਚਾਰ ਵਟਾਂਦਰਾ ਕਰਨਾ ਔਰ ਜਿਨ੍ਹਾਂ ਨੇ ਅੱਛਾ ਕੰਮ ਕੀਤਾ ਉਹਨਾਂ ਦਾ ਸਨਮਾਨ ਕੀਤਾ, ਉਹਨਾਂ ਨੂੰ ਇਹਦੇ ਬਾਰੇ ਗਿਆਨ ਹੋਵੇ ਕਿ ਇਹ ਫੈਲਦੀ ਕਿੱਦਾਂ ਹੈ, ਤਾਂ ਹੀ ਆਪਾਂ ਇਹਦੇ 'ਚ ਕਾਮਯਾਬ ਹੋਵਾਂਗੇ। ਸੋ ਇਹ ਮਕਸਦ ਹੈ ਸਾਡਾ।